ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਟਾਈਮ ਸਵੇਰ ਦੇ ਦਸ ਵੱਜ ਗਏ ਆ ਤੇ ਸਾਡੇ ਕੁਸ਼ਾਨ ਵੀ ਦੇਖੋ ਸਭ ਤੋਂ ਪਹਿਲਾਂ ਸੁੱਤਾ ਉੱਠਦਾ ਹੀ ਹਲੇ ਮਿੱਤਰੋ ਚਾਹ ਪੀਤੀ ਨਹੀਂ ਹੈਗੀ ਨੇ, ਚਾਹ ਦਾ ਕੱਪ ਚੱਕੀ ਫਿਰਦਾ ਸੀਗਾ, ਬਾਲ ਪੈਨ ਚੱਕਦੇ ਨੇ ਪੁੱਤਰੀ ਹਨਾ।
ਹੂੰ ਹੂੰ ਹਾਂਜੀ।
ਗੁੱਡ ਮਾਰਨਿੰਗ ਕਹੇ ਸਾਰਿਆਂ ਨੂੰ ਇੱਕ ਵਾਰੀ, ਸਾਰਿਆਂ ਨੂੰ ਕਹੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਮਝ ਗਏ ਬਸ ਉਹ।
ਪੈਂਥਰ ਤੂੰ ਕਿੱਥੇ ਲਈ? ਉਰੇ ਆ ਇੱਧਰ, ਉਰੇ ਆਓ, ਉਰੇ ਆਓ, ਉਰੇ ਆਓ, ਉਰੇ ਆਓ, ਉਰੇ ਆਓ, ਉਰੇ ਆਓ, ਉਰੇ ਆਓ। ਤੁਸੀਂ ਕਿੱਥੇ ਚੱਲੇ ਹੋ? ਹੋ ਕੇ ਤਿਆਰ ਕੱਲੇ ਕੱਲੇ ਹੋ ਤੁਸੀਂ, ਕਿੱਥੇ ਨੂੰ ਚੱਲੇ ਹੋ? ਹੈ ਪੈਂਥਰੀ, ਤੁਸੀਂ ਹੋ ਕੇ ਤਿਆਰ ਕੱਲੇ ਕੱਲੇ ਹੋ? ਆਈ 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 ਆਈ, ਕੱਲੇ ਕਿੱਥੇ ਨੂੰ ਹੋ ਤੁਸੀਂ? ਚੱਲੇ ਕਿੱਥੇ ਨੂੰ ਹੋ ਤੁਸੀਂ? ਹੂੰ ਬੜੀ ਖਾਈ ਕਰੀ ਹੱਥ ਦੇ ਪੈਰ 'ਚ। ਇਹ ਮੜੀ ਏਦਾਂ ਕਰ ਪੁੱਤ, ਏਦਾਂ ਆ ਦੇਖ, ਇੱਧਰ ਗੱਲ ਸੁਣ ਇੱਕ ਮਿੰਟ, ਛੱਡ ਪੈਂਥਰ, ਆ ਦੇਖ, ਉਹ ਏਦਾਂ ਨਹੀਂ। ਹੋਰ ਸ਼ਾਨ ਸੇ ਫਿਰ ਅੱਜ ਛੁੱਟੀ ਪਾਪਾ ਦੇ ਪੁੱਤ ਨੂੰ ਮੇਰੇ ਨੂੰ।
ਹੋਰ ਬਸ ਵਧੀਆ। ਅੱਜ ਛੁੱਟੀ ਆ।
ਅੱਜ ਕੀ ਕਰਨਾ ਫਿਰ?
ਅੱਜ ਦੱਸੋ ਕੀ ਕਰੀਏ?
ਹੂੰ ਅੱਜ ਸਭ ਤੋਂ ਪਹਿਲਾਂ ਤਾਂ ਸਕੂਲ ਦਾ ਕੰਮ ਕਰਨਾ।
ਦੱਸੋ ਕੀ ਕਰੀਏ? ਖੇਲ ਕੇ ਆਉਣਾ?
ਨਹੀਂ ਖੇਲਣੇ ਬਹੁਤ ਥੱਕ ਗਿਆ, ਰਾਤ ਲੇਟ ਹੋ ਗਿਆ ਵੀ ਇਹਦਾ ਖੇਲ ਨਹੀਂ ਹੋਣਾ।
ਅੱਛਾ।
ਉਹਦੇ ਪੈਂਦੀ ਭੁੱਖ ਲੱਗੀ ਬਸ ਇੰਨੀ ਕੀ, ਮੈਂ ਤਾਂ ਇੰਨੀ ਕੁ ਤੇਜ਼ ਚੱਲਦਾ ਜਾਂਦਾ, ਇੰਨੀ ਕੁ ਇਹਨੂੰ ਹਿਲਾਤਾ ਮਾੜਾ ਜਿਹਾ ਤੇ ਇਹਨੂੰ ਜਿਹੜੇ ਭੁੱਖ ਲੱਗੀ ਹੁੰਦੀ ਉਹਦੇ ਦੇਖੋ ਕਿਵੇਂ ਪਕੜ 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 ਪਕੜ।
ਹਮ।
ਹੈ ਪੈਂਥਰੀ, ਪਕੜ ਪਕੜ। ਚਾਹ ਪੀ ਲਈ ਫਿਰ? ਚੱਕ ਚਾਹ ਪੀ
ਹਾਂ ਹਾਂ, ਪੀਨੇ ਬਸ।
ਪੀਏ ਫਿਰ ਚਾਹ, ਨਾਲੇ ਪਾਪਾ ਨੂੰ ਪਾ ਲਿਆ, ਨਾਲੇ ਤੁਸੀਂ ਛਾਪ ਛਕ ਲਈ ਬੇਟੇ।
ਹਾਂਜੀ। ਓਕੇ, ਐ ਸਵਿੰਗ ਕਰਦੀ ਆ ਇਹ। ਨੂੰ ਏਦਾਂ ਫੜਨਾ, ਬਾਲ ਮੈਂ ਰਿਲੀਜ਼ ਕਰਨੀ ਆ, ਇਹਨੂੰ ਐ ਕਰ ਦੇਣਾ।
ਹਾਂ ਬਈ, ਹਾਂ
ਸੱਜੇ ਹੱਥ ਨਾਲ ਵੀ। ਫਿਰ ਜੇ ਹੁਣ ਕਨਫਿਊਜ਼ ਕਰਨਾ, ਆਹ ਹੱਥ ਇੱਥੇ ਰੱਖਣਾ, ਨਾਲ ਆਹ ਐਡ ਕਰ ਦੇਣਾ ਬਸ।
ਹੂੰ ਨਹੀਂ ਐ ਮਾੜਾ ਚੰਗੀ ਦੱਸਦੇ ਮਾੜਾ ਜਿਹਾ। ਇਹ ਐਦਾਂ ਕਨਫਿਊਜ਼ ਹੁੰਦਾ ਬੰਦਾ ਹੈ ਆਊਟ।
ਹੂੰ ਕਿਉਂਕਿ ਇੱਕ ਪਹਿਲਾਂ ਬਾਲ ਪਹਿਲਾਂ ਐ ਕਰੀ, ਬਾਲ ਅੰਦਰ ਗਈ।
ਹੂੰ
ਹੁਣ ਜੇ ਮੈਂ ਆਹ ਉਂਗਲੀ ਰੱਖ ਦੇਣੀ ਹੈ, ਮੈਂ ਐ ਰਿਲੀਜ਼ ਕਰਨੀ ਹੈ, ਐਂਡ 'ਚ ਆਹ ਉਂਗਲੀ ਨਹੀਂ ਐ ਕਰ ਦੇਣਾ, ਫਿਰ ਬਾਲ ਜਾਣੀ ਆਏ ਆ, ਐ ਨਿਕਲ ਜਾਣੀ ਆ।
ਹੂੰ ਅੱਛਾ, ਇਹ ਏਦਾਂ ਦਾ ਮਤਲਬ ਬੰਦਾ ਕਨਫਿਊਜ਼ ਹੋ ਗਿਆ। ਜੇ ਬੰਦਾ ਆਊਟ ਕਰਨਾ ਬੰਦਾ ਕਿੱਦਾਂ ਹੁੰਦਾ?
ਹੂੰ
ਏਦਾਂ ਹੀ ਆਊਟ ਹੁੰਦਾ ਵੀ
ਨਹੀਂ, ਆਊਟ ਦਾ ਫਿਰ ਜੇ ਤੁਸੀਂ ਸਪਿਨਰ ਆ ਫਿਰ ਬੋਲਡ ਨਹੀਂ ਹੋਣਾ, ਫਿਰ ਕੈਚ ਆਊਟ ਹੀ ਹੋਊਗਾ। ਜੇ ਫਾਸਟ ਬਾਲਰ ਫਿਰ ਬੋਲਡ ਕਰ ਸਕਦੇ ਆ।
ਕਿ ਇਹ ਵੀ
ਟੈਨਿਸ ਬਾਲ ਨਾਲ ਸਪਿਨਰ ਬੋਲਡ ਕਰ ਹੀ ਨਹੀਂ ਸਕਦਾ, ਬਾਲ ਬਾਉਂਸ ਹੋ ਕੇ ਨਿਕਲ ਜਾਂਦੀ।
ਬਾਉਂਸ ਨਿਕਲ ਜਾਂਦੀ। ਹਾਂ, ਆ ਵੀ ਹੋਈ ਆ, ਸਵਿੰਗ ਹੋਈ ਆ ਨਾ। ਤੂੰ ਸਵਿੰਗਰ ਬਣ ਗਿਆ ਓਏ,
ਸਵਿੰਗਰ ਸਪਿਨਰ।
ਸਪਿਨਰ।
ਹਾਂ,
ਅੰਗ ਘੱਗਰੀ ਘਮਾਈਦਾ ਹੈ ਵੱਡਿਆਂ ਸਵਿੰਗਰਾਂ ਨੂੰ ਇਹ ਇਹ
ਬਾਲ ਆ ਵੀ ਹੁੰਦੀ ਜਿਹੜੀ ਅੰਦਰ ਜਾਂਦੀ ਆ।
ਓ ਮਾਈ ਗੋਡ।
ਬਾਈ ਏਦਾਂ ਹੀ ਆ, ਕਦੇ ਮਾਣ ਜਿਹਾ ਨਹੀਂ ਕੀਤਾ ਤੇ ਬਸ ਆਹੀ ਗੱਲ ਆ।
ਹਾਂਜੀ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ।
ਰਸ਼ਮਾ ਪਾ ਲਿਆ ਚਾਹ? ਚਾਹ ਬਣਾ ਲਈ ਮਤਲਬ?
ਹਾਂਜੀ ਹਾਂਜੀ, ਬਣ ਗਈ।
ਲੈ ਕੁੱਟ ਚਾਹ ਬਣਾ ਫਟਾ ਫਟਾਫਟ ਪਾ ਕੇ ਲਿਆ, ਫਿਰ ਆਪਾਂ ਅਸੀਂ ਕੰਮ ਕਰ ਵੀ ਕਰਨਾ ਅੱਜ,
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਹਨਾ ਬਾਈ। ਪੈਂਥਰ ਸਿੰਘ ਸ਼ਾਨ ਦੀ ਗੋਦੀ ਵਿੱਚ ਵੀ ਆ ਗਏ ਨੇ।
ਹੂੰ
ਦੰਦ ਦੇਖੋ ਮੈਂ ਤੋਂ ਪੈਂਥਰ ਦੇ ਆਪਣੇ ਦੇ ਨਹੀਂ ਪੈਂਥਰ ਦੰਦ ਨਹੀਂ, ਮੁੱਛਾਂ ਤੇਰੇ ਰੋਜ਼ ਦੇਖਦੇ ਆ, ਅੱਜ ਤੇਰੇ ਦੰਦ ਵੀ ਦਿਖਾ ਦਈਏ। ਦੇਖੋ ਮੈਂ ਤੋਂ ਦੰਦ, ਉਹ ਤੇਰਾ ਭਲਾ ਹੋ ਜਾਏ। ਓ ਮਾਈ ਗੋਡ, ਦੰਦ ਬੜੇ ਤਿੱਖੇ ਨੇ ਪੈਂਥਰ ਸਾਡੇ ਦੇ। ਆਰਾਮ ਨਾਲ ਪੈ ਗਿਆ ਗੋਦੀ ਜਾ ਕੇ।
ਨਹੀਂ ਨਹੀਂ ਨਹੀਂ, ਮੇਰੇ ਵੱਢ ਦੇਣੀ ਉਹਨੇ।
ਚਲੋ ਫਿਰ ਉੱਠੋ, ਹੋ ਜਾ ਪਰੇ। ਆ ਦੇਖ ਵਾਲ ਕਿਵੇਂ ਉਹਦੇ। ਚਲੋ ਉਧਰ, ਇੱਧਰ, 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 ਇੱਧਰ। ਅੱਛੇ ਬੱਚੇ ਗੰਦੀਆਂ ਬਾਤਾਂ ਨਹੀਂ ਕਰਦੇ ਹੁੰਦੇ, ਤੈਨੂੰ ਕਿੰਨੀ ਵਾਰੀ ਆਖਿਆ ਪੈਂਥਰ ਮੈਂ।
ਗਏ।
Very good. ਅੱਜ ਦੇ ਮਿੱਤਰੋ ਬਾਹਰ ਮੌਸਮ ਦੀ ਗੱਲ ਕਰੀਏ, ਅੱਜ ਮੌਸਮ 'ਚ ਗਰਮੀ ਬਹੁਤ ਹੈ। ਧੁੱਪ ਦੇਖੋ ਕਿਆ ਸੋਹਣੀ ਲੱਗੀ ਹੋਈ, ਸੂਰਜ ਦੇਵਤਾ ਐਨ ਚਮਕ ਰਹੇ ਨੇ। ਮੌਸਮ 'ਚ ਕਾਫੀ ਜ਼ਿਆਦਾ ਗਰਮੀ ਹੋ ਗਈ ਹੁਣ ਤਾਂ, ਦਿਨ ਪਰ ਦਿਨ ਬਸ ਟੈਂਪਰੇਚਰ ਵਧੀਆ ਹੋ ਜਾਂਦਾ ਹੈ। ਦੇਖੋ ਇਹਦੇ ਨਾਲ ਆਪਣਾ ਕਿੱਦਾਂ ਸ਼ਹਿਰ ਦਾ ਸਵੇਰ ਦਾ ਅੱਜ ਇਦਾਂ ਦਾ ਮੌਸਮ ਹੈ। ਤੇ ਆਪਾਂ ਤੇਲ ਦੀ ਗੱਲ ਕਰੀਏ, ਡੀਜ਼ਲ ਮਿੱਤਰੋ ਕਾਫੀ ਘਟਿਆ, ਮੇਰੀ ਨਿਗਾਹ ਇੱਧਰ ਪੰਪ ਕੀ ਨਹੀਂ ਪੈ ਗਈ। ਦੇਖੋ ਤੇਲ ਦਾ ਰੇਟ ਕਿੰਨਾ ਹੈ, ਇੱਕ ਯੂਰੋ ਤੇ ਬਵੰਜਾ ਸੈਂਟ ਤੇਲ ਦਾ ਰੇਟ ਅੱਜ ਦਾ ਇਟਲੀ ਦਾ, ਆਪਣੇ ਸ਼ਹਿਰ ਦਾ। ਲਓ ਵੀ ਇਹ ਤਾਂ ਹਰਮਨ ਸਿੰਘ ਨੂੰ ਮੇਰਾ ਮਿੱਤਰ ਹਰਮਨ ਸਿੰਘ ਆ ਗਿਆ। ਸਤਿ ਸ਼੍ਰੀ ਅਕਾਲ ਜੀ। ਚਾਹ ਦਾ ਗਲਾਸ ਦੇ ਨਾਲ ਗਰਮੀ ਕਿੰਨੀ ਹੋ ਗਈ ਨਾ, ਸਾਢੇ ਦਸ ਵਜੇ ਮਿੱਤਰੋ ਗਰਮੀ ਐਨ ਪੂਰਾ ਕਹਿਣਾ ਵੀ ਚੰਗਿਆੜੇ ਕੱਢਦੇ ਸਰੀਰ ਦੇ ਵਿੱਚੋਂ। ਅੱਜ ਤਾਂ ਪਹਿਲਾਂ ਚੰਗਾ ਟਿਕਾਣੇ ਕੇ ਲੱਗੂ ਹਨਾ। ਹੁਣ ਤਾਂ ਮਾਰੇ ਨਾ ਕੰਪੀ ਐਨ ਪੂਰੇ ਦੜਾਕੇ ਤੇ ਚੱਲ ਪਏ ਹੋਣੇ, ਕਿ ਗਰਮੀ ਗਰਮੀ ਦੇ ਫਿਰ ਸਮੁੰਦਰ ਦੇ ਬੀਚ ਦੇ ਕੰਮ ਫੁੱਲ ਟਾਇਰ ਫੁੱਲ ਚੱਲਦੇ ਆ। ਪਹੁੰਚ ਗਏ ਆਪਾਂ ਆਪਣੀ ਸ਼ਾਪ ਤੇ ਮਿੱਤਰੋ। ਸਤਨਾਮ ਸੱਚਾ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ। ਲਓ ਜੀ ਮਿੱਤਰੋ, ਕਰਤੀ ਆਪਾਂ ਨੇ ਓਪਨ ਸ਼ਾਪ ਆਪਣੀ। ਲਓ ਵੀ ਦੇਖੀਏ ਅੱਜ ਦਾ ਕਿਹੜਾ ਕਿਹੜਾ ਕੰਮ ਹੈ, ਕਿਹੜਾ ਕਿਹੜਾ ਸਮਾਨ ਆਉਣਾ, ਕਿਵੇਂ ਕਿਵੇਂ ਸਾਰੀ ਤਿਆਰੀ ਹੋਣੀ ਆ। ਬਿਨਾਂ ਕਿ ਨਿਗਾਹ ਆਪਾਂ ਨੂੰ ਰੋਜ਼ ਮਾਰਨੀ ਪੈਂਦੀ, ਕਿਉਂਕਿ ਗਰਮੀ ਹੈ ਨਾ, ਗਰਮੀ ਲੱਗਦੀ, ਸਭ ਕੁਛ ਸਮਾਨ ਵੱਧ ਲੱਗਦਾ ਗਰਮੀ ਪੀਣ ਪੂਣ ਵਾਲਾ। ਕੋਲੇ ਕਾਲੇ ਤਾਂ ਸਾਰੇ ਓਕੇ ਹੀ ਆ ਤੇ ਵੱਡੇ ਕੋਲੇ ਹੋਣਗੇ। ਪਹਿਲਾਂ ਆਪਣੀ ਦੁਕਾਨ ਥੋੜਾ ਬਹੁਤਾ ਕੰਮ ਕਾਰ ਕਰਕੇ ਉਸ ਤੋਂ ਬਾਅਦ ਚੱਲਾਂਗੇ ਆਪਣਾ ਸਮਾਨ ਲੈਣ ਵਾਸਤੇ। ਨਾਲੇ ਉੱਧਰ ਜਾ ਕੇ ਆਪਾਂ ਆਪਣੀ ਗੱਡੀ ਧਵਾ ਲਿਆਵਾਂਗੇ ਤੇ ਨਾਲੇ ਆਪਾਂ ਚੱਕ ਲਿਆਵਾਂਗੇ ਆਪਣਾ ਵੀਰਾਂ ਸਮਾਨ ਸਾਰਾ ਚੱਕ ਲਿਆਵਾਂਗੇ ਜਾ ਕੇ ਆਪਾਂ। ਸਭ ਤੋਂ ਪਹਿਲਾਂ ਚੱਲਾਂਗੇ ਮਿੱਤਰੋ ਆਪਾਂ ਆਪਣੀ ਗੱਡੀ ਧਵਾ ਕੇ ਲਿਆਵਾਂਗੇ ਕਾਰ ਅੱਜ। ਦੇਖੋ ਕਿੰਨੀ ਲਿਬੜੀ ਵੀ ਆ। ਉਦੋਂ ਮੈਂ ਗੱਡੀ ਧਵਾਈ ਹੋਈ ਨਹੀਂ ਹੈਗੀ ਬਿਲਕੁਲ ਵੀ, ਐਨ ਗੱਡੀ ਦਾ ਉਦਾਂ ਹੀ ਨਾਸ ਵੱਜਿਆ ਦੇਖੋ। ਨਾਲੇ ਆਹ ਦੇਖਦੇ ਆ, ਜੇ ਉਤਰ ਜਾਵੇ ਤਾਂ ਵਧੀਆ ਗੱਲ ਹੈ, ਮੈਨੂੰ ਖਤਰਾ ਕਿਤੇ ਰੰਗ ਨਾ ਉਤਰੇ ਇਹਦਾ ਯਾਰ। ਬਾਕੀ ਚਲੋ ਦੇਖਦੇ ਆ, ਉਤਰਦਾ ਹੈਗਾ। ਆਹ ਦੇਖੋ ਸਾਫ਼ ਹੋ ਰਿਹਾ। ਆ ਦੇਖੋ ਮਿੱਤਰੋ ਇੱਧਰ ਪੈਂਥਰ ਕਿੰਨੇ ਵਾਲ ਲੱਗੇ ਹੋਏ ਆ। ਪਹਿਲਾਂ ਆਪਾਂ ਲੈ ਕੇ ਚੱਲਦੇ ਆਪਣੀ ਜਿਹੜੀ ਰੋਲ ਹੈ ਉਹ ਲੈ ਕੇ ਜਾਣਾ ਆਪਾਂ ਨੇ। ਆਹ ਲੱਗੇ ਹੋਏ ਨੇ ਸਾਈਜ਼ ਛੋਟੇ ਵੀ ਹੈਗੇ ਆ ਤੇ ਇਹਦੇ ਵਿੱਚ ਇਹ ਵੀ ਹੈਗਾ, ਵੱਡਾ ਸਾਈਜ਼ ਵੀ ਹੈਗਾ। ਤੇ ਆਪਾਂ ਲੈ ਚੱਲਾਂਗੇ ਆਹ ਵਾਲਾ ਚੀਜ਼ ਮਾੜੀ ਜਿਹੀ ਪਰਫਿਊਮ ਵੀ ਇਹਦੇ ਵਿੱਚ। ਤੇ ਕੀਮਤ ਹੈਗੀ ਇਹਦੀ ਡੇਢ ਯੂਰੋ ਦੀ, ਸਾਰਾ ਬਹੁਤਾ ਮਹਿੰਗਾ ਨਹੀਂ ਹੈਗਾ। ਗਰਮੀ ਬਹੁਤ ਹੋ ਗਈ ਮਿੱਤਰੋ, ਸਤਾਈ ਡਿਗਰੀ ਟੈਂਪਰੇਚਰ ਹੋ ਗਿਆ। ਦੇਖ ਲਓ ਸਵੇਰ ਦੇ ਹਲੇ ਗਿਆਰਾਂ ਵਜੇ ਆ, ਦੁਪਹਿਰਾ ਕਦ ਆਉਣਾ? ਦੁਪਹਿਰ ਉਹਦਾ ਪੂਰਾ ਟਮਾਟਰ ਮਚਣਾ ਉਰੇ, ਫੁੱਲ ਗਰਮੀ ਹੋ ਗਈ ਹੈ ਹੁਣ ਇਟਲੀ ਦੇ ਵਿੱਚ ਐਨ। ਲਓ ਵੀ ਮਿੱਤਰੋ ਕੋਈ ਵੀ ਗੱਡੀ ਨਹੀਂ ਹੈਗੀ, ਬਿਲਕੁਲ ਐਨ ਖਾਲੀ ਪਿਆ ਸਾਰੀ ਪੰਡਾਲ। ਬਸ ਆਪਣੀ ਗੱਡੀ ਹੈ ਜੀ, ਕਦੀ ਪਹਿਲਾਂ ਤੋਂ ਹੋ ਰਹੀ ਹੈ। ਲਓ ਵੀ lavato bene macchina, eh? Questa è lavato? Perfetto, questo è importante perché è una cosa, no? Grazie mille, soldi non faccio vedere.
Grazie. Sono Ciao.
Questi ragazzi lavano veramente bene.
Posto.
Tutto bene caro.
Tutto good.
Fatto bello pulito macchina.
Good, good, sempre.
ਹੁਣ ਆਪਾਂ ਚੱਲਦੇ ਹਾਂ ਮਿੱਤਰੋ ਆਪਣੀ ਮਾਰਕੀਟ ਦੁਰੇਕਾ ਦੇ ਵਿੱਚ। ਉੱਥੋਂ ਇੱਕ ਵਾਰੀ ਆਪਣੀਆਂ ਬੀਰਾਂ, ਕੋਲੇ ਦਾ ਸਮਾਨ ਸਾਰਾ ਫਰਿੱਜਾਂ ਦਾ ਇੱਕ ਵਾਰੀ ਇਹ ਲਿਆ ਕੇ ਐਨ ਫਰਿੱਜਾਂ ਭਰ ਦਈਏ, ਫਿਰ ਮੁੜ ਕੇ ਆਪਾਂ ਨੂੰ ਫਰਿੱਜਾਂ ਵੱਲ ਦੇਖਣ ਦੀ ਲੋੜ ਨਹੀਂ, ਫਿਰ ਮੌਜ ਆ, ਸ਼ਾਮ ਤੱਕ ਐਨ ਵਧੀਆ ਠੰਡੀਆਂ ਹੋ ਜਾਣਗੀਆਂ ਫਿਰ। ਲਓ ਜੀ ਮਿੱਤਰੋ, ਲਿਆਂਦਾ ਸਮਾਨ ਆਪਾਂ ਨੇ, ਕੋਲਾ ਲਿਆਂਦਾ, ਹੈਨਕਨ ਲਿਆਂਦੀ ਤੇ ਕੁਛ ਸਮਾਨ ਆਪਾਂ ਫਰਿੱਜ ਵਿੱਚ ਲਾ ਦਿੱਤਾ। ਹਰਮਨ ਨੇ ਆਉਂਦੀ ਸਾਰੇ ਫਰਿੱਜਾਂ ਭਰਤੀਆਂ ਤੇ ਸ਼ਾਨ ਵੀ ਪੁੱਤਰ ਪਾਪਾ ਦਾ ਫਰਿੱਜਾਂ ਭਰੂਗਾ ਹੁਣ ਨਾ।
ਪਹਿਲਾਂ ਕੋਲੇ ਨਾ ਭਰਿਆ।
ਕੋਲਾ ਭਰਤਾ ਹਰਮਨ ਨੇ ਲਿਆ ਕੇ ਲਾਤਾ, ਉਹ ਪਾ- ਪਾਣੀ ਅੱਗੇ ਕਰਕੇ ਲਾ ਲਾ ਤੇ ਇੱਕ ਹੈਨਕਨ ਦੀ ਪੇਟੀ ਹਰਮਨ ਕੇ ਲਾ ਦੂਗੀ, ਠੀਕ ਹੈ ਵਿੱਚ।
ਓਕੇ।
ਹੁਣ ਮਿੱਤਰੋ ਟਾਈਮ ਪੌਣੇ ਸੱਤ ਹੋ ਗਏ ਆ ਤੇ ਇੱਧਰ ਮਿਲੋ ਦਵਿੰਦਰ ਸਿੰਘ ਆਪਣੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਮੁੰਡਾ ਵਾਲ ਵੂਲ ਕਟਾ ਕੇ ਕਟਿੰਗ ਕੁਟਿੰਗ ਕਰਾਇਆ ਆ ਤੇ ਐਨ ਟਿੱਚ ਵੀ ਕਹਿੰਦਾ ਹੁਣ ਵੀਡੀਓ ਵੀਡੀਓ ਬਣਾਈ ਦੀ ਹੈ ਨਾ, ਫਿਰ ਥੋੜਾ ਕਹਿੰਦਾ ਵੀ ਗੱਲਬਾਤ ਐ ਸੋਹਣੀ ਲੱਗਣੀ ਚਾਹੀਦੀ ਆ, ਚਾਹੀਦਾ ਖਿੱਚ ਕੇ ਕੰਮ ਰੱਖਣਾ ਚਾਹੀਦਾ।
ਹਾਂਜੀ ਹਾਂ।
ਤੇ ਆਪਾਂ ਚੱਕ ਰਹੇ ਉਧਰ ਮਿੱਤਰੋ ਕੰਮ ਸਟਾਰਟ ਕਰਨ ਵਾਸਤੇ ਬੂਸ ਤੇ ਰਹਿੰਦੇ ਆ ਤੇ ਨਾਲ ਲੈਂਦਾ ਵੀ ਕਰਤਾ ਕੁਛ ਨਾ, ਆਜੋ ਕਰਤਾ ਕੁਛ ਨਾ। ਤੇ ਬਾਕੀ ਮੈਨੂੰ ਕਮੈਂਟ ਕਰਿਓ ਜਿਹੜੇ ਆਪਣੇ ਵੀਰਾਂ ਦੇ ਰੈਸਟੋਰੈਂਟ ਹੈ, ਪੀਜ਼ਰੀਆਂ, ਕੋਈ ਵੀ ਕੰਮ ਕਰ ਰਿਹਾ, ਇਹ ਕਰਦਾ ਕਿੰਨਾ ਲੱਗਦਾ ਹੈ? ਮੰਨ ਲਾ ਵੀ ਇਹਨੂੰ ਲੋਕ ਉਂਝੋ ਬੜੀ ਜਾਂਦੇ ਆ। ਸਿਮਾ ਚਾਹੀਦੀ ਸੀ ਨਾ ਪੁੱਛਤੇ ਇੱਧਰ ਵਾਲੇ ਆਹ ਵਾਲੇ ਨਾ, ਠੀਕ ਹੋ ਗਿਆ ਆ ਵਧੀਆ, ਸ਼ਾਬਾਸ਼।
ਹਾਂਜੀ ਹਾਂਜੀ।
ਮਿੱਤਰੋ ਕਬਾਬ ਆਪਣੇ ਪਹਿਲਾਂ ਹੀ ਕੱਟ ਕੇ ਰੱਖ ਲਿਆ ਵੀ ਆਰਡਰ ਰੁਕੇ ਨਾ, ਠੀਕ ਹੈ ਕਬਾਬ ਦਾ ਕੋਈ ਤੇ ਬਾਅਦ ਜਦੋਂ ਆਪਣਾ ਕਰ ਰਿਹਾ ਪੀਸ ਨਵਾਂ ਲਾ ਦਈਏ ਆਪਾਂ, ਠੀਕ ਨਹੀਂ?
ਹਾਂਜੀ। ਹਾਂਜੀ।
ਡਨ ਹੋ ਗਿਆ ਕੰਮ, ਵੈਰੀ ਗੁੱਡ। ਗਰਮੀ ਕਿੰਨੀ ਉਹ ਤਰਫ ਭਲਾ ਮਿੱਤਰੋ, ਸੇਕ ਮਾਰੇ ਥੇ ਉਹ ਤਾਂ ਟਮਾਟਰ ਮੱਚਦਾ ਉਰੇ ਓਏ।
ਬਹੁਤ ਗਰਮੀ ਹੈ।
ਤੀਹ ਡਿਗਰੀ ਟੈਂਪਰੇਚਰ ਬਾਹਰ ਹੈ ਤੇ ਇੱਥੇ ਅੰਦਰ ਚਾਲੀ ਆ। ਇਹਦੇ ਕੋਲ ਤਾਂ ਮਿੱਤਰੋ ਪੰਜਾਹ ਹੋ ਸੱਠ ਸੱਠ ਹੋ ਗਿਆ, ਪੰਜਾਹ ਸੱਠ ਤਾਂ ਹੋ ਗਿਆ। ਹਾਂ, ਇੱਥੇ ਤੇ ਪੂਰਾ ਸੇਕ ਮਾਰਦਾ ਐਨ। ਕਿੱਧਰ ਮਰਸ਼ ਆ ਆਪਣੇ ਪੰਜਾਬੀ ਬਾਈ ਦੇ ਪੀਜ਼ਾ ਮੁੰਡੇ ਦੇ ਮਰਗੀ ਤਾਂ ਪਿਕਾਂਤੇ ਘੱਟ ਕਰਨੇ ਆਹ ਜਿਹੜੇ ਵੈਜੀਟੇਬਲ ਵਾਲਾ ਤੇ ਪੁਸਕੇ ਇਹ ਤਿੱਖਾ ਕਰਦੇ ਪੂਰਾ।
ਵਧੀਆ। ਅੱਛਾ ਜੀ। ਹਾਂਜੀ। ਸਹੀ ਹੈ।
ਸਵਾ ਸੱਤ ਵਜੇ ਲੈਣ ਵਾਸਤੇ ਆਉਣਾ ਪੀਜ਼ਾ, ਠੀਕ ਹੈ?
ਓਕੇ।
ਲਓ ਵੀ ਅੱਠ ਵਜੇ ਦਾ ਆਰਡਰ। ਇਹਦਾ ਮਿਕਸ ਵੀ ਆਰਡਰ ਵਧੀਆ ਨਾ, ਵਿੱਚ ਕਬਾਬ ਵਿੱਚ ਪੀਜ਼ੇ ਦੇ ਆਉਣਾ ਨਾ, ਜੇ ਇਕੱਲੇ ਕਬਾਬ ਦੇ ਨੇ ਫਿਰ ਕੰਮ ਰੁਕ ਜਾਂਦਾ ਨਾ।
ਹਾਂਜੀ।
ਕਿਉਂ ਸਾਡੇ ਮਿੱਤਰੋ ਮਸ਼ੀਨ ਆਪਣੀ ਇੱਕ ਹੈ ਨਾ, ਜੇ ਦੋ ਲਾਉਂਦੇ ਆ ਫਿਰ ਅੰਦਰ ਗਰਮੀ ਹੋਰ ਵੀ ਜ਼ਿਆਦਾ ਵੱਧ ਜਾਂਦੀ ਆ ਤੇ ਫਿਰ ਇੱਕ ਮਸ਼ੀਨ ਦੇ ਉੱਪਰ ਫਿਰ ਵਾਲਾ ਕਬਾਬ ਵੀ ਪੂਰਾ ਨਹੀਂ ਆਉਂਦਾ ਹੈਗਾ, ਮਤਲਬ ਫਿਰ ਉਹ ਤਾਂ ਕਰਕੇ ਪਹਿਲਾਂ ਕੱਟ ਕੇ ਰੱਖਣਾ ਪੈਂਦਾ ਕਿ ਜੇ ਮੰਨ ਲਗਾਤਾਰ ਨਾਲ ਹੁੰਦੀ ਬੰਦਾ ਕੱਟੀ ਜਾਵੇ ਫਿਰ ਤਾਂ ਪੂਰੇ ਨਹੀਂ ਪੈਂਦੀ ਹੈਗੀ ਕੋਈ। ਉਹੀ ਢਾਈ ਤਿੰਨ ਘੰਟੇ ਕੰਮ ਦੇ ਹੁੰਦੇ ਆ ਤੇ ਢਾਈ ਤਿੰਨ ਘੰਟੇ ਵੀ ਮਸ਼ੀਨ ਪਕਾਉਂਦੀ ਵੀ ਹੈ ਨਹੀਂ, ਬੰਦੇ ਦੇ ਕੋਲ ਖੜੇ ਜ਼ਰੂਰ ਪਕਾ ਦਿੰਦੀ ਆ, ਠੀਕ ਹੈ ਨੀ?
ਹਾਂਜੀ। ਹਾਂਜੀ, ਇਹ ਤਾਂ ਹੈ ਹੀ ਹੈ।
ਮੈਂ ਨਾ ਪਹਿਲਾਂ ਬਹੁਤ ਗੋਰਾ ਹੁੰਦਾ ਸੀਗਾ, ਮੈਂ ਜਿੱਦਾਂ ਕਬਾਬ ਤੇ ਪਹਿਲਾਂ ਸਾਲ ਕੰਮ ਕੀਤਾ, ਰੰਗ ਮੇਰਾ ਕਾਲਾ ਹੋ ਗਿਆ।
ਹਾਂਜੀ।
ਅਸੀਂ ਨਾ ਤੇਰਾ ਫਰਕ ਨਹੀਂ ਪੈਂਦਾ ਜਿਵੇਂ ਨਾ।
ਲੈ ਲੈ, ਕਿੱਥੇ ਨੀ ਪਿਆ।
Ciao Leonardo.
Buonasera.
Buonasera. ਲੈ ਵੀ ਸ਼ਮਾ ਆ ਪੱਖਾ ਲਾ। ਜ਼ਿਆਦਾਤਰ ਇਹ ਪਿਛਲੇ ਸਾਲ ਵਾਲਾ, ਲਾਸਟ ਈਅਰ।
thank you ਜੀ। ਹਾਂਜੀ ਹਾਂਜੀ, thank you ਜੀ।
ਇਹ ਪਾਣੀ ਪਾਣੀ ਬਰਫ ਪਾਣੀ ਵੀ ਭਾਫਾ ਮਾਰ ਵਧੀਆ ਤਾਂ ਠੰਡੀ ਠੰਡੀ ਐਨ।
ਹਾਂਜੀ, ਠੰਡੀ ਹਵਾ ਦਊਗਾ।
ਹਾਂ,
thank you ਜੀ। ਇਹ ਵਿਚਾਰਾ ਸਾਡਾ ਕੰਮ ਸਾਰੂ, ਇੰਨੀ ਤਾਂ ਨੀ ਦਿੰਦਾ ਹਵਾ।
ਇਹ ਵਧੀਆ ਹੋਇਆ।
ਚਲਾ ਲੈ ਇਹਨੂੰ ਤੇ ਆਰਡਰ ਕਰਦੇ ਪਹਿਲਾਂ, ਬੰਦੇ ਤਿਆਰ ਬੈਠੇ ਆਰਡਰ ਕਰਨ ਨੂੰ ਬਾਹਰ।
ਓਕੇ ਜੀ।
ਠੀਕ ਹੋ ਗਿਆ। ਹੋਰ ਦਵਿੰਦਰ ਸਿੰਘ
ਠੀਕ ਹੈ ਜੀ ਭਾਜੀ, ਵਧੀਆ।
ਹੈ ਕੀ ਕਰਦਾ?
ਵਧੀਆ ਸੈੱਟ ਹੈ ਜੀ। ਉਹ ਤਾਂ ਦਹੀਂ ਹੈ ਜੀ ਮਿੱਠਾ, ਸਟ੍ਰਾਬੇਰੀ ਵਾਲੀ।
ਇਹ ਵੀ ਰਹੇ
ਇਹ ਮੈਂ ਲਿਆਇਆ ਸੀ ਸ਼ਾਨ ਵਾਸਤੇ, ਪਰ ਸ਼ਾਨ ਮੌਕੇ ਤੇ ਹਾਜ਼ਰ ਨਹੀਂ ਹਲੇ ਹੈਗਾ।
ਸ਼ਾਨ ਨੂੰ ਕਰ ਗਿਆ ਮੈਂ।
ਫਿਰ ਮੈਂ ਕਿਹਾ ਆਪਾਂ ਚੱਕ ਦੀ ਸਾਹਮਣੇ ਮਾਰਕੀਟ ਹੈ ਜੀ, ਫਿਰ ਲਿਆਵਾਂਗੇ ਜਿਹੜਾ ਕੁਛ ਉਹਨੂੰ ਖਾਣਾ ਹੋਊ।
ਆਹ ਫਾਇਦਾ ਤਾਂ ਉਹਨੇ ਮਾਰਕੀਟ ਦਾ ਹੈ, ਫਾਇਦਾ ਵੀ ਨੁਕਸਾਨ ਵੀ ਹੈ ਨਾ,
ਹਾਂਜੀ ਹਾਂ, ਨਹੀਂ ਫਾਇਦਾ ਹੀ ਹੈ ਜੀ, ਖਾਣ ਪੀਣ ਵਾਲਿਆਂ ਨੂੰ ਤਾਂ ਫਾਇਦਾ ਹੀ ਹੈ ਜੀ।
ਫਾਇਦਾ ਹੀ ਹੈ, ਇਹ ਤਾਂ ਗੱਲ ਹੈ।
ਜੇ ਪੈਸਿਆਂ ਕਿਹਨੂੰ ਦੇਖਦੇ ਜੀ ਫਿਰ ਨੁਕਸਾਨ ਹੈ ਜੀ।
ਕਿਉਂਕਿ ਕਈ ਵਾਰ ਕੋਈ ਚੀਜ਼ ਕੋਲ ਨਹੀਂ ਹੁੰਦੀ ਹੈਗੀ ਨਾ, ਤਾਂ ਬੰਦਾ ਮਿੰਟੋ ਮਿੰਟੀ ਜਾ ਕੇ ਫੜ ਲਿਆਉਂਦਾ।
ਹਾਂਜੀ ਹਾਂਜੀ ਹਾਂ, ਉਹ ਤਾਂ ਹੈ ਹੀ ਹੈ ਜੀ।
ਪਰ ਜੇ ਨਹੀਂ ਕਿਵੇਂ ਚੀਜ਼ ਸਰਦਾ ਵੀ ਹੁੰਦਾ ਬੰਦਾ ਵੀ ਸਰ ਵੀ ਹੁੰਦਾ।
ਹਾਂਜੀ ਹਾਂ, ਇਹ ਤਾਂ
ਕਿਆ ਹੋ ਗਿਆ, ਕੀ ਹੋ ਗਿਆ?
ਹਾਂਜੀ।
ਮੈਂ ਕਿਹਾ
ਨਹੀਂ ਜੀ, ਠੰਡਾ ਪਾਣੀ ਸੋਚਦੀ, ਠੰਡਾ ਠੰਡਾ ਪਾਣੀ ਪਾਵਾਂ ਉਹਦੇ ਵਿੱਚ ਠੰਡੀ ਹਵਾ ਦਊਗਾ, ਐਵੇਂ ਹੋਊਗਾ ਜਦੋਂ ਮੈਂ ਠੰਡਾ ਪਾਣੀ ਪਾ ਲਾਂ।
ਬਹੁਤਾ ਠੰਡਾ ਵੀ ਪਾਣੀ ਪਈ ਨਮੂਨੀਆ ਕਰਾ ਲਵੇ, ਕੋਸਾ ਹੀ ਪਾਣੀ ਪਾ ਲਓ ਜੀ।
ਨਾਰਮਲ ਹੀ ਪਾ ਲੈਂਦੀ ਹਾਂ।
ਲੈ ਵੀ ਟਾਈਮ ਮਿੱਤਰੋ ਸੱਤ ਵਜੇ ਪੰਜ ਮਿੰਟ ਰਹਿ ਗਏ ਤੇ ਬਸ ਆਪਣੇ ਆਰਡਰ ਚੱਲਣ ਵਾਲੇ ਹੀ ਆ। ਚੱਲਦਾ ਵਧੀਆ, ਪਾਪਾ ਮਾਰਿਆ ਉਹਨੇ। ਹੋਰ ਬਈ ਸ਼ਾਨ ਸਿਆ, ਕਿਹੜਾ ਪੀਜ਼ਾ ਖਾਣਾ ਪੁੱਤ ਨੇ ਮੇਰੇ ਨੇ?
ਪੀਜ਼ਾ ਅੱਜ ਤਾਂ ਖਾਣਾ ਦਾ ਮਨ ਜਿਹਾ ਨਹੀਂ ਹੈਗਾ।
ਖਾਣਾ ਨਹੀਂ ਪੀਜ਼ਾ?
ਤੂੰ ਖਾਣ ਦਾ ਮਨ ਨਹੀਂ
ਭੁੱਖ ਨੀ ਲੱਗੀ ਜਮੀ?
ਹੈ, ਤਾਂ ਮਨ ਜਿਹਾ ਨਹੀਂ ਹੈਗਾ ਕੁਛ ਖਾਣ ਨੂੰ।
ਮਨ ਨਹੀਂ ਕਰਦਾ ਮਾਮੇ ਤੇਰੇ ਦਾ?
ਆਪਾਂ ਤਾਂ ਖਾਵਾਂਗੇ ਜੀ।
ਖਾਵਾਂਗੇ।
ਹਾਂ ਹਾਂਜੀ ਹਾਂਜੀ, ਦੱਸ
ਕਿਹੜਾ ਪੀਜ਼ਾ ਦੱਸ ਤਾਂ ਕਹਤਾ ਹਰਮਨ ਹੈ?
ਫੁੰਗੀ ਵਾਲਾ ਖਾਵਾਂਗੇ।
ਫੁੰਗੀ ਸਲਚੀਚਾ।
ਹਾਂਜੀ।
ਹੁਣ ਮਿੱਤਰੋ ਸਮਾਂ ਗਿਆਰਾਂ ਵਜੇ, ਆਪਾਂ ਨੂੰ ਕੰਮ ਕਰਨ ਵੇਟਦੇ ਹਾਂ ਰੋਜ਼ ਦੀ ਤਰ੍ਹਾਂ। ਤੇ ਗਰਮੀ ਇੰਨੀ ਮਿੱਤਰੋ ਹੋ ਗਈ ਨਾ, ਗਰਮੀ ਦਾ ਕੀ ਕਹਿਣਾ। ਅੱਜ ਦਿਨ ਦੇ ਵਿੱਚ ਤੀਹ ਬੱਤੀ ਡਿਗਰੀ ਤੱਕ ਟੈਂਪਰੇਚਰ ਚਲ ਗਿਆ ਸੀਗਾ ਤੇ ਅੰਦਰ ਤਾਂ ਇੰਨੀ ਗਰਮੀ ਸੀ ਨਾ, ਤੇ ਮੈਂ ਉਹਨਾਂ ਨੂੰ ਉਹ ਦੋ ਏਸੀ ਹਲੇ ਵੀ ਚੱਲਦੇ, ਉਹ ਵੀ ਚੱਲਦਾ ਤੇ ਉਹ ਵੀ ਦੇਖੋ ਏਸੀ ਚੱਲਦਾ, ਤੇ ਨਾਲ ਪਲੱਸ ਇੱਕ ਪੱਖਾ ਵੀ ਫਿੱਟ ਕਰਤਾ ਆਪਾਂ ਨੇ ਤੇ ਇੱਕ ਪੱਖਾ ਉੱਧਰ ਫਿੱਟ ਕਰਤਾ। ਦੋ ਪੱਖੇ ਲਾ ਕੇ ਵੀ ਅੰਦਰ ਗਰਮੀ ਜਾਂਦੀ ਨਹੀਂ ਹੈਗੀ, ਮਤਲਬ ਵੀ ਇੰਨੀ ਗਰਮੀ ਹੋ ਗਈ।
ਹਾਂਜੀ।
ਤੇ ਬਾਕੀ ਹੁਣ ਹਾਲੇ ਤਾਂ ਵਧਣੀ ਹੈ ਗਰਮੀ ਹੋਰ ਦਿਨ ਪਰ ਦਿਨ। ਮਤਲਬ ਵੀ ਹਾਲੇ ਜਿਹੜਾ ਜੂਨ ਦਾ ਮਹੀਨਾ ਆਉਣਾ ਹੈ, ਜੁਲਾਈ ਦਾ ਮਹੀਨਾ ਆਉਣਾ, ਉਹ ਦਿਨਾਂ ਵਿੱਚ ਤਾਂ ਤਮਾੜ ਪੈਣਾ ਪੂਰਾ ਐਨ। ਬਾਹਰ ਤਾਂ ਜਿਹੜਾ ਪੈਣਾ ਪੈਣਾ ਹੀ ਪੈਣਾ, ਤੇ ਅੰਦਰ ਦੁਕਾਨ ਤੇ ਜਿੰਨੀ ਗਰਮੀ ਹੋਣੀ ਹੈ ਨਾ, ਉਹ ਸੋਚ ਸੋਚ ਕੇ ਡਰ ਲੱਗਦਾ ਹੈ। ਤੇ ਤੁਸੀਂ ਆਏਗਾ ਚੈੱਕ ਕਰਕੇ ਜਾਇਓ ਕਿ ਥੋੜਾ ਸਬੱਬ ਬਣਿਆ ਕਦੇ ਆਉਣ ਦਾ, ਤਾਂ ਜ਼ਰੂਰ ਆ ਕੇ ਦੇਖਿਓ। ਇੰਨੀ ਗਰਮੀ ਹੁੰਦੀ ਅੰਦਰ ਨਾ, ਮਤਲਬ ਵੀ ਰਹੇ ਰੱਬ ਦਾ ਨਾਮ, ਬਹੁਤ ਗਰਮੀ ਹੁੰਦੀ ਅੰਦਰ। ਤੇ ਬਾਕੀ ਕੰਮ ਤਾਂ ਕਰਨਾ ਹੀ ਆ, ਜਦੋਂ ਇੰਨੇ ਹਜ਼ਾਰ ਕਿਲੋਮੀਟਰ ਦੂਰ ਆਏ ਕੰਮ ਕਰਨ ਵਾਸਤੇ ਮਿੱਤਰੋ ਆਏ ਆ। ਆਪਣੇ ਹੋਰ ਵੀ ਨਾ ਗਰਮੀ ਦੇ ਵਿੱਚ ਜਿਹੜਾ ਆਪਣੇ ਪੰਜਾਬੀ ਭੈਣ ਭਰਾ ਸਿਰੇ ਵਿੱਚ ਕੰਮ ਕਰਦੇ ਮਿੱਤਰੋ, ਉਹਨਾਂ ਦਾ ਵੀ ਬਹੁਤ ਔਖਾ। ਆਪਾਂ ਕਹਿ ਦਿੰਦੇ ਆ ਕੰਮ ਕਰਨਾ ਬਹੁਤ ਔਖਾ ਹੈ, ਕੰਮ ਕੋਈ ਵੀ ਹੋਵੇ ਚਾਹੇ, ਖਾਸ ਤੌਰ ਤੇ ਖੇਤੀ ਦਾ ਕੰਮ ਤਾਂ ਇੰਨਾ ਜ਼ਿਆਦਾ ਔਖਾ ਹੈ ਨਾ, ਦੋਨੇ ਸੀਜ਼ਨਾਂ ਵਿੱਚ ਬਹੁਤ ਜ਼ਿਆਦਾ ਔਖਾ ਹੈ। ਮੈਂ ਸਲੂਟ ਕਰਦਾ ਉਹਨਾਂ ਵੀਰਾਂ ਜਿਹੜੇ ਖੇਤੀ ਦਾ ਕੰਮ ਕਰਦੇ ਨੇ। ਅਸੀਂ ਵੀ ਕੀਤਾ ਖੇਤੀ ਦਾ ਕੰਮ ਪਹਿਲਾਂ। ਜੇ ਸਿਆਲ ਦੇ ਵਿੱਚ ਬਾਹਰ ਕਰਨਾ ਤਾਂ ਕੋਰਾ ਪੈਂਦਾ ਹੈ, ਮੀਂਹ ਪੈਂਦਾ ਹੀ ਕੰਮ ਕਰਨਾ ਪੈਂਦਾ ਹੈ। ਜੇ ਗਾਹਾਂ ਗਰਮੀ ਹੁੰਦੀ ਹੈ, ਗਰਮੀ ਦੇ ਵਿੱਚ ਸਿਹਰਿਆਂ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਹੁੰਦੀ ਆ, ਆਹ ਤਾਂ ਗਰਮੀ ਕੁਛ ਵੀ ਨਹੀਂ ਉਹਦੇ ਮੂਹਰੇ, ਜਿੰਨੀ ਗਰਮੀ ਵਿਚਾਰੇ ਉਹ ਕੰਮ ਕਰਦੇ ਆ, ਮਤਲਬ ਸਟਰਗਲ ਕਰਦੇ ਆ। ਤੇ ਪ੍ਰਮਾਤਮਾ ਉਹਨਾਂ ਦੀ ਮਿਹਨਤ ਨੂੰ ਰੰਗ ਭਾਗ ਲਾਵੇ। ਐਡੀ ਦੂਰ ਚੱਲ ਕੇ ਆਏ ਆ ਪ੍ਰਮਾਤਮਾ, ਮਤਲਬ ਜਿਹੜਾ ਜ਼ਿਆਦਾਤਰ ਜਿੰਨੇ ਆਪਣੇ ਪੰਜਾਬੀ ਵੀਰ ਭੈਣ ਨਵੇਂ ਆਉਂਦੇ ਆ ਨਾ, ਉਹ ਸਾਰੇ ਕੀ ਕਰਦੇ ਆ, ਪਹਿਲਾਂ ਨੌ ਮਹੀਨੇ ਪੇਪਰਾਂ ਤੇ ਹੀ ਆਉਂਦੇ ਆ ਤੇ ਇੱਥੇ ਆ ਕੇ ਸਭ ਤੋਂ ਪਹਿਲਾ ਕੰਮ ਜਿਹੜਾ ਕਰਨ ਨੂੰ ਮਿਲਦਾ ਉਹਨੂੰ ਖੇਤੀ ਦਾ ਹੀ ਮਿਲਦਾ, ਕਿਉਂ ਖੇਤੀ ਦੇ ਕੰਮ ਤੇ ਆਉਂਦੇ ਹੁੰਦੇ ਆ। ਤੇ ਉਹਨਾਂ ਨੂੰ ਜੇ ਆਉਂਦੀ ਸਾਰੇ ਗਰਮੀ ਦਾ ਮਹੀਨਾ ਮਿਲ ਜਾਵੇ ਕੰਮ ਕਰਨ ਵਾਸਤੇ ਬਹੁਤ ਔਖਾ ਹੈ, ਸੱਚੀ ਗੱਲ ਹੈ। ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਬਹੁਤ ਆਪਣੇ ਪੰਜਾਬੀ ਵੀਰ ਨਾ ਸਿਹਰਿਆਂ ਵਿੱਚ ਕੰਮ ਕਰਦੇ ਕਰਦੇ ਗਿਰ ਜਾਂਦੇ ਆ, ਕਈ ਮਾਲਕ ਪਾਣੀ ਨਹੀਂ ਪੀਣ ਦਿੰਦੇ, ਮਤਲਬ ਕਈ ਮਾਲਕ ਚੰਗੇ ਵੀ ਹੈਗੇ ਆ ਬਹੁਤ ਜ਼ਿਆਦਾ, ਪਰ ਬਹੁਤ ਮਿੱਤਰੋ ਲੋਕ ਮਾੜੇ ਵੀ ਬਹੁਤ ਆ ਰਹੇ। ਇਟਾਲੀਅਨ ਲੋਕ ਲਾ ਲਓ ਜੇ ਆਪਣੇ ਆਪਣੇ ਜਿਹੜੇ ਆਪਣੇ ਪੰਜਾਬੀ ਵੀਰ ਆਪਣੇ ਬਣੇ ਹੋਏ ਮਾਲਕ ਬਣੇ, ਉਹ ਵੀ ਇਦਾਂ ਦੀਆਂ ਵਿੱਚ ਕਾਫੀ ਚੀਜ਼ਾਂ ਸਾਰਾ ਕੁਝ ਰਲ ਮਿਲ ਬਣਿਆ ਹੋਇਆ। ਤੇ ਬਾਕੀ ਚੜ੍ਹਦੀ ਕਲਾ ਵਿੱਚ ਰੱਖੇ ਪ੍ਰਮਾਤਮਾ ਸਾਰੇ ਪਰਦੇਸੀਆਂ ਨੂੰ, ਜਿਹੜੇ ਆਪਣੇ ਮਾਪਿਆਂ ਦੇ ਆਪਣੇ ਘਰ ਦੇ ਸੁਪਨੇ ਪੂਰੇ ਕਰਨ ਵਾਸਤੇ ਸੱਤ ਸਮੁੰਦਰਾਂ ਤੋਂ ਦੂਰ ਬਾਹਰ ਆ ਕੇ ਪਰਦੇਸਾਂ ਵਿੱਚ ਤਰੱਕੀਆਂ ਕਰਦੇ ਨੇ, ਮਿਹਨਤਾਂ ਕਰਦੇ ਨੇ, ਪ੍ਰਮਾਤਮਾ ਸਾਰੀਆਂ ਦੀ ਮਿਹਨਤਾਂ ਨੂੰ ਬੂਰ ਪਾਵੇ। ਤੇ ਬਾਕੀ ਮਿੱਤਰੋ ਇਹਦੇ ਨਾਲ ਆਪਾਂ ਆਪਣਾ ਅੱਜ ਦਾ ਵਲੌਗ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਰ ਦਿਓ ਜੀ ਬੰਦ।